ਸੁਪ੍ਰੀਮ ਕੋਰਟ ਵਲੋਂ ਦਿੱਤੇ ਗਏ ਸਖਤ ਨਿਰਦੇਸ਼ਾਂ ਦੇ ਬਾਵਜੂਦ ਹਲੇ ਵੀ ਕੁਝ ਅਜਿਹੇ ਸਕੂਲ ਨੇ ਜੋ ਮਾਸੂਮਾਂ ਦੀ ਜ਼ਿੰਦਗੀ ਨਾਲ ਲਗਾਤਾਰ ਖਿਲਵਾੜ ਕਰ ਰਹੇ ਨੇ। ਅਜਿਹਾ ਅਸੀਂ ਨਹੀਂ ਕਹਿ ਰਹੇ, ਇਹ ਤਸਵੀਰਾਂ ਕਹਿ ਰਹੀਆਂ ਨੇ ਜੋ ਸੁਲਤਾਨਪੁਰ ਲੋਧੀ ਦੇ ਸ੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਸਕੂਲ ਦੀਆਂ ਹਨ, ਜਿੱਥੇ ਬੱਚਿਆਂ ਨੂੰ ਸਕੂਲ ਲੈ ਜਾਣ ਤੇ ਛੱਡਣ ਦਾ ਜ਼ਿੰਮਾ ਘੜੂਕਿਆਂ ਨੂੰ ਦਿੱਤਾ ਗਿਆ, ਜੋ ਸਾਫ਼ ਤੌਰ ਤੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਹੋਏ ਨਜ਼ਰ ਆ ਰਹੇ ਨੇ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਇਹ ਘੜੂਕੇ ਨਾ ਤਾਂ ਰਜਿਸਟਰਡ ਨੇ ਤੇ ਨਾ ਹੀ ਇਸ ਦਾ ਕੋਈ ਨੰਬਰ ਹੈ। ਪ੍ਰਸ਼ਾਸਨ ਤੋਂ ਬੇਖੌਫ ਇਹ ਸੜਕਾਂ ਤੇ ਸਕੂਲੀ ਬੱਚਿਆਂ ਨੂੰ ਲੈ ਕੇ ਦੌੜ ਰਹੇ ਨੇ। ਜਦੋਂ ਇਸ ਬਾਰੇ ਐਸਡੀਐਮ ਚਾਰੂ ਮਿੱਤਰਾ ਨੂੰ ਦੱਸਿਆ ਗਿਆ ਤਾਂ ਉਹਨਾਂ ਨੇ ਸਕੂਲ ਨੂੰ ਤੁਰੰਤ ਨੋਟਿਸ ਭੇਜ ਕੇ ਮਾਮਲੇ ਦੀ ਜਾਣਕਾਰੀ ਲੈਣ ਦੀ ਗੱਲ ਕਹੀ ਹੈ।
ਸਾਨੂੰ ਜਿਹੜੀ ਸਪੈਸੀਫਿਕ ਕੰਪਲੇਂਟ ਹੈ, ਉਹ ਅੱਜ ਹੀ ਰਿਸੀਵ ਹੋਈ ਹੈ, ਤੁਹਾਡੇ ਥਰੂ ਪਤਾ ਲੱਗਿਆ ਹੈਗਾ। ਤੇ ਜੇ ਕੋਈ ਸਕੂਲ ਰਿਸਪੌਂਸਿਬਲ ਹੈ ਅਥਾਰਟੀ ਇਹਦੇ ਵਾਸਤੇ, ਤਾਂ ਉਹਦੇ ਅਗੇਂਸਟ ਅਸੀਂ ਐਕਸ਼ਨ ਲਵਾਂਗੇ, ਪਹਿਲਾਂ ਉਹਨਾਂ ਨੂੰ ਨੋਟਿਸ ਦੇਵਾਂਗੇ ਤੇ ਜੇ ਹੋਰ ਕੋਈ ਅਥਾਰਟੀ ਇਹਦੇ ਬਾਰੇ ਰਿਸਪੌਂਸਿਬਲ ਹੈ ਤਾਂ ਅਸੀਂ ਉਹਨਾਂ ਨੂੰ ਕਵਾਂਗੇ ਕਿ ਉਹ ਜਿਹੜਾ ਹੈਗਾ ਐਕਸ਼ਨ ਜਿਹੜਾ ਹੈ ਇਹਨਾਂ ਦੇ ਅਗੇਂਸਟ ਲੈਣ, ਕਿਉਂਕਿ ਇਹ ਕਾਫੀ ਅਨਸੇਫ ਲੱਗ ਰਿਹਾ ਦੇਖਣ 'ਚ।
ਬੀਤੇ ਕੁਝ ਸਮੇਂ 'ਚ ਸਕੂਲੀ ਬੱਸਾਂ ਦੇ ਹੋਏ ਦਰਦਨਾਕ ਹਾਦਸਿਆਂ 'ਚ ਹੁਣ ਤੱਕ ਕਿੰਨੇ ਹੀ ਪਰਿਵਾਰਾਂ ਦੇ ਚਿਰਾਗ ਬੁਝ ਗਏ ਨੇ। ਜਦੋਂ ਵੀ ਕੋਈ ਹਾਦਸਾ ਹੁੰਦਾ ਹੈ ਤਾਂ ਤੁਰੰਤ ਹਰਕਤ 'ਚ ਆ ਕੇ ਪ੍ਰਸ਼ਾਸਨ ਵੱਲੋਂ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਜਾਂਦੀਆਂ ਤੇ ਕੁਝ ਸਮੇਂ ਤੱਕ ਉਹ ਅਮਲ 'ਚ ਵੀ ਲਿਆਂਦੀਆਂ ਜਾਂਦੀਆਂ, ਪਰ ਥੋੜੇ ਹੀ ਸਮੇਂ ਬਾਅਦ ਫਿਰ ਤੋਂ ਸਕੂਲਾਂ ਵੱਲੋਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦਾ ਦੌਰ ਤੁਰ ਪੈਂਦਾ। ਸੋ ਲੋੜ ਹੈ ਪ੍ਰਸ਼ਾਸਨ ਨੂੰ ਅਜਿਹੇ ਸਕੂਲਾਂ ਖਿਲਾਫ ਸਖਤ ਕਦਮ ਚੁੱਕਣ ਦੀ ਤਾਂ ਕਿ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਕਪੂਰਥਲਾ ਤੋਂ ਮੀਨੂ ਓਬਰਾਏ, Jagbani ਟੀਵੀ।